ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਬਾਰਾਂ ਫਰਵਰੀ ਤੱਕ ਦੇ ਮੌਸਮ ਦੀ। ਆਉਣ ਵਾਲੇ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ। ਮੌਸਮ ਵਿਭਾਗ ਵੱਲੋਂ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਤੇ ਅਨੁਮਾਨ ਲਾਇਆ ਗਿਆ ਜੀ ਕਿ ਮੌਸਮ ਪੰਜਾਬ ਦਾ ਕਿਵੇਂ ਦਾ ਰਹੇਗਾ। ਸਾਰੀ ਜਾਣਕਾਰੀਆਂ ਤੁਹਾਨੂੰ ਦਿਆਂਗੇ, ਜੁੜੇ ਰਹੋ ਵੀਡੀਓ ਦੇ ਨਾਲ ਅੰਤ ਤੱਕ। ਸਕਰੀਨ ਤੇ ਦੇਖ ਸਕਦੇ ਹੋ ਜੀ, ਜੇਕਰ ਗੱਲ ਕੀਤੀ ਜਾਵੇ ਆਉਣ ਵਾਲੇ ਛੇ ਸੱਤ ਦਿਨਾਂ ਦੇ ਮੌਸਮ ਦੀ, ਯਾਨੀ ਕਿ ਬਾਰਾਂ ਤਰੀਕ ਦੀ ਗੱਲ ਕਰ ਲੈਂਦੇ ਹਾਂ, ਗਿਆਰਾਂ ਬਾਰਾਂ ਤਰੀਕ ਤੱਕ ਮੌਸਮ ਕਿੱਦਾਂ ਦਾ ਰਹਿ ਸਕਦਾ ਜੀ। ਤੇ ਜੋ ਅੰਕੜੇ ਜਾਰੀ ਕੀਤੇ ਗਏ ਨੇ ਜੀ ਮੌਸਮ ਵਿਭਾਗ ਵੱਲੋਂ, ਤੁਹਾਡੀ ਸਕਰੀਨ ਤੇ ਨੇ। ਪੰਜਾਬ ਦੀ ਗੱਲ ਕਰ ਰਹੇ ਹਾਂ, ਛੇ ਤਰੀਕ ਤੋਂ ਲੈ ਕੇ ਗਿਆਰਾਂ ਬਾਰਾਂ ਫਰਵਰੀ ਤੱਕ ਤੁਸੀਂ ਦੇਖ ਸਕਦੇ ਹੋ ਕਿ ਮੌਸਮ ਆਪਣਾ ਡਰਾਈ ਰਹੇਗਾ, ਯਾਨੀ ਕਿ ਸਾਫ਼ ਰਹੇਗਾ। ਕੋਈ ਵੀ ਮੀਂਹ ਝੱਖੜ ਵਾਲੇ ਜਿਹੜੇ ਅਸਾਰ ਹੈ ਉਹ ਨਜ਼ਰ ਨਹੀਂ ਆ ਰਹੇ। ਕੋਈ ਨਵਾਂ ਪੱਛਮੀ ਸਿਸਟਮ ਫਿਲਹਾਲ ਅਗਲੇ ਛੇ ਸੱਤ ਦਿਨਾਂ ਦੇ ਦੌਰਾਨ ਆਉਂਦਾ ਨਜ਼ਰ ਨਹੀਂ ਆ ਰਿਹਾ। ਅਤੇ ਉੱਥੇ ਹੀ ਅੱਜ Yellow ਅਲਰਟ ਜਾਰੀ ਕੀਤੇ ਗਏ ਸੀਗੇ ਜੀ ਸੰਘਣੀ ਧੁੰਦ ਨੂੰ ਲੈ ਕੇ ਪੰਜਾਬ ਦੇ ਵਿੱਚ। ਅਤੇ ਆਉਣ ਵਾਲੇ ਦਿਨਾਂ ਦੀ ਜੇਕਰ ਗੱਲ ਕਰੀਏ, ਛੇ, ਸੱਤ, ਅੱਠ, ਨੌ, ਦਸ ਫਰਵਰੀ, ਗਿਆਰਾਂ, ਬਾਰਾਂ ਫਰਵਰੀ ਤੱਕ ਕੋਈ ਵੀ ਨਵੇਂ ਅਲਰਟ ਨੇ ਜਿਹੜੇ ਜਾਰੀ ਨਹੀਂ ਕੀਤੇ ਗਏ, ਯਾਨੀ ਕਿ ਸੰਘਣੀ ਧੁੰਦ ਤੋਂ ਵੀ ਰਾਹਤ ਰਹੇਗੀ। ਅਤੇ ਦੋ ਚਾਰ ਡਿਗਰੀ ਦੀ ਟੈਂਪਰੇਚਰ ਦੀ ਜਿਹੜੀ ਗਿਰਾਵਟ ਹੈ ਉਹ ਦਰਜ ਕੀਤੀ ਜਾ ਸਕਦੀ ਹੈ ਆਉਣ ਵਾਲੇ ਅੜਤਾਲੀ ਬਹੱਤਰ ਘੰਟਿਆਂ ਤੱਕ, ਯਾਨੀ ਕਿ ਰਾਤਾਂ ਦਾ ਟੈਂਪਰੇਚਰ ਹਾਲੇ ਠੰਡਾ ਰਹੇਗਾ, ਦਿਨ ਦੇ ਵਿੱਚ ਧੁੱਪਾਂ ਚੜ੍ਹਨ ਨਾਲ ਥੋੜ੍ਹੀ ਰਾਹਤ ਹੈ ਜਿਹੜੀ ਉਹ ਪੰਜਾਬ ਵਾਸੀਆਂ ਨੂੰ ਮਿਲੇਗੀ ਠੰਡ ਤੋਂ। ਉੱਥੇ ਹੀ ਜੇਕਰ ਹਰਿਆਣਾ ਚੰਡੀਗੜ੍ਹ ਦੀ ਗੱਲ ਕਰੀਏ ਜੀ, ਸਕਰੀਨ 'ਤੇ ਦੇਖ ਸਕਦੇ ਹੋ ਕਿ ਹਰਿਆਣਾ ਚੰਡੀਗੜ੍ਹ ਦੋਹਾਂ ਥਾਵਾਂ 'ਤੇ ਯਾਨੀ ਕਿ ਆਉਣ ਵਾਲੇ ਛੇ ਸੱਤ ਦਿਨਾਂ ਦੇ ਦੌਰਾਨ ਕੋਈ ਮੌਸਮ ਦੇ ਵਿੱਚ ਬਦਲਾਅ ਨਹੀਂ ਹੈ ਅਤੇ ਮੌਸਮ ਆਪਣਾ ਡਰਾਈ ਰਹੇਗਾ, ਯਾਨੀ ਕਿ ਸਾਫ਼ ਰਹੇਗਾ ਜੀ। ਉੱਥੇ ਹੀ ਜੇਕਰ ਅਲਰਟ ਦੀ ਗੱਲ ਕਰੀਏ, ਕੋਈ ਨਵੇਂ ਅਲਰਟ ਜਾਰੀ ਨਹੀਂ ਕੀਤੇ ਗਏ ਅਤੇ ਮੌਸਮ ਆਪਣਾ ਬਿਲਕੁਲ ਸਾਫ਼ ਰਹੇਗਾ। ਸੰਘਣੀ ਧੁੰਦ ਤੋਂ ਜਿਹੜੀ ਹੈ ਹਰਿਆਣਾ ਅਤੇ ਚੰਡੀਗੜ੍ਹ ਵਾਸੀਆਂ ਨੂੰ ਵੀ ਰਾਹਤ ਜਿਹੜੀ ਆ ਮਿਲੇਗੀ। ਕੁੱਲ ਮਿਲਾ ਕੇ ਜੀ ਮੌਸਮ ਸਾਫ਼ ਰਹਿਣ ਵਾਲਾ ਅਤੇ ਨਵਾਂ ਸਿਸਟਮ ਕੋਈ ਨਜ਼ਰ ਆਉਂਦਾ ਗਿਆਰਾਂ ਬਾਰਾਂ ਫਰਵਰੀ ਤੱਕ ਜਿਹੜਾ ਆ ਨਹੀਂ ਨਜ਼ਰ ਨਹੀਂ ਆ ਰਿਹਾ ਕੋਈ ਨਵਾਂ ਪੱਛਮੀ ਸਿਸਟਮ ਆਉਂਦਾ। ਅਤੇ ਉਸ ਤੋਂ ਬਾਅਦ ਪੰਦਰਾਂ ਫਰਵਰੀ ਤੋਂ ਬਾਅਦ ਜੋ ਅਪਡੇਟਸ ਹੋਣਗੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਿਵੇਂ ਜਿਵੇਂ ਤਾਜ਼ਾ ਅੰਕੜੇ ਆਉਣਗੇ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ ਜੀ। ਸੋ ਵੀਡੀਓ ਦੇ ਨਾਲ ਜੁੜੇ ਰਹਿਣ ਲਈ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਨਵੀਆਂ ਅਪਡੇਟਸ ਲਈ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ ਜੀ, ਸ਼ੁਕਰੀਆ।